ਅੱਜ ਮੁੱਖ ਮੰਤਰੀ bhagwant mann ਤੇ ਉਧਰੋਂ ਦੂਜੇ ਪਾਸੇ ਮਲੂਕਾ ਪਰਿਵਾਰ ਦੀ ਨੂੰਹ, ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਵੱਡਾ ਪਰਿਵਾਰ ਰਿਹਾ, ਟਕਸਾਲੀ ਅਕਾਲੀ ਰਹੇ ਆ, ਉਹ ਹੁਣ ਆ ਗਏ ਆ ਭਾਜਪਾ ਵੱਲ। ਉਹਨਾਂ ਦੀ ਉਮੀਦਵਾਰੀ ਦੇ ਉੱਤੇ ਮੁੱਖ ਮੰਤਰੀ ਚੈਲੰਜ ਕਰਦੇ ਦਿਖਾਈ ਦੇ ਰਹੇ ਆ। ਉਧਰੋਂ ਮੋੜਵਾਂ ਜਵਾਬ ਬੀਬਾ ਜੀ ਨੇ ਵੀ ਦੇ ਦਿੱਤਾ। ਇਹ ਭਸੂੜੀ ਜਿਹੜੀ ਪਈ ਹੋਈ ਹੈ, ਨਿਕਲੇਗੀ ਕਿਵੇਂ? ਇਹਦੇ ਵਿੱਚ ਜਿੱਤ ਕਿਸ ਦੀ ਹੋ ਸਕਦੀ ਹੈ? ਟੈਕਨੀਕਲੀ ਕੀ ਹੈ ਇਸ਼ੂ?
ਦੇਖੋ, ਮਤਲਬ ਪਹਿਲੇ ਦਿਨ ਤੋਂ ਹੀ ਜਿੱਦਾਂ ਦੇ ਉਹਨਾਂ ਨੇ ਅਸਤੀਫਾ ਤੋਂ ਬਾਅਦ, ਮਤਲਬ ਮਾਨ ਸਾਹਿਬ ਦੀ ਨਾ ਇੱਕ ਗੱਲ ਹੈ, ਠੀਕ ਹੈ, ਮਤਲਬ ਇੱਕ ਸੂਬੇ ਦਾ ਮੁੱਖ ਮੰਤਰੀ ਜਦੋਂ ਕੋਈ ਚੀਜ਼ ਲਿਖਦੇ ਆ ਨਾ, ਉਹ ਐਂ ਲੱਗਦਾ ਕਿ ਮੁੱਖ ਮੰਤਰੀ ਕੋਈ ਗੱਲ ਨਹੀਂ ਲਿਖ ਰਿਹਾ, ਕਿ ਟੀਚਰ ਜੀ ਕਰ ਰਿਹਾ ਹੈਗਾ। ਮਤਲਬ ਉਹਨਾਂ ਨੇ ਪਹਿਲਾਂ ਵੀ ਗੱਲ ਕੀਤੀ ਕਿ ਬੀਬਾ ਕੋਈ ਗੱਲ ਨਹੀਂ, ਮੈਂ ਮਨਜ਼ੂਰ ਨਹੀਂ ਕੀਤਾ, ਇਹ ਕਿੱਧਰ ਮਰਜ਼ੀ। ਹੁਣ ਫੇਰ ਉਹਨਾਂ ਨੇ ਕਹਿ ਦਿੱਤਾ ਹੈ, ਠੀਕ ਹੈ। ਦੇਖੋ, ਪਹਿਲੇ ਨੰਬਰ ਤੇ ਤਾਂ ਉਹ ਜਿਹੜੇ IAS ਅਫਸਰ ਨੇ, ਇਹ IAS ਅਫਸਰ ਸਿੱਧੇ ਤਾਂ ਉਹ ਕੇਂਦਰ, ਜਿਹੜਾ ਟੈਕਨੀਕਲ ਤੌਰ ਤੇ ਤਾਂ ਉਹ ਕੇਂਦਰ ਦੇ ਅਧੀਨ ਹੀ ਨੇ, ਪਰ ਪੰਜਾਬ ਸਰਕਾਰ ਦਾ ਵੀ ਜਿਹੜਾ ਅਧਿਕਾਰ ਖੇਤਰ ਹੈਗਾ, ਮਤਲਬ ਅਸਤੀਫਾ ਮਨਜ਼ੂਰ ਕਰਨਾ ਨਾ ਕਰਨਾ ਮੁੱਖ ਮੰਤਰੀ ਦੇ ਹੱਥ 'ਚ ਹੁੰਦਾ ਹੈ, ਪਰ ਉਹ ਤਾਂ ਕੇਂਦਰ ਤਾਂ ਉਦੋਂ ਦਖਲ ਦੇਊਗਾ ਜਦੋਂ ਜਮਾਂ ਮਤਲਬ ਸਿਰੇ ਹੀ ਲੱਗ ਗਿਆ।
ਕਿਉਂਕਿ ਇੱਕ ਨਾ ਬੇਸਿਕਲੀ ਇਹ ਵੀ ਹੈ, ਪਹਿਲਾਂ ਉਹ PCS ਅਫਸਰ ਸੀ, ਫਿਰ ਤਰੱਕੀ ਵੇਲੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਕਹਿੰਦੇ ਉਹਨਾਂ ਨੂੰ IAS ਦਾ ਜਿਹੜਾ ਮਿਲਿਆ, ਉਸ ਤੋਂ ਬਾਅਦ ਤਰੱਕੀ ਹੋਈ, ਤੇ ਉਹ ਵੀ ਕਹਿੰਦੇ ਕਿ ਚਲੋ ਸਿਆਸੀ ਪ੍ਰਭਾਵ ਕਰਕੇ ਹੋਈ ਜਾਂ ਉਹਨਾਂ ਦੀ ਆਪ ਦੀ ਕਾਬਲੀਅਤ ਕਰਕੇ, ਇੱਕ ਵੱਖਰਾ ਇਸ਼ੂ ਹੈ। ਪਰ ਅੱਜ ਜਿੱਥੇ ਪੇਚਾ ਪਿਆ ਹੋਇਆ, ਮੁੱਖ ਮੰਤਰੀ ਸਾਹਿਬ ਨੂੰ ਇੰਨੀ ਫਿਕਰ ਕਿਉਂ ਆ ਕਿ ਉਮੀਦਵਾਰ ਕਿਉਂ ਬਣ ਗਏ? ਇਹ ਚੱਕਰ ਹੈ ਜਾਂ ਹੋਰ ਵੀ ਵਜ੍ਹਾ ਹੋ ਸਕਦੀ?
ਨਹੀਂ, ਮੁੱਖ ਮੰਤਰੀ ਸਾਹਿਬ ਨੂੰ ਕਈ ਚੀਜ਼ਾਂ ਦੀ ਫਿਕਰ, ਮਤਲਬ ਜੇ ਕਹਿ ਲਈਏ ਕਿ ਬਿਨਾਂ ਗੱਲ ਤੋਂ ਵੀ ਰਹਿੰਦੀ ਹੈ, ਜਾਂ ਉਹ ਕਈ ਗੱਲ ਵੈਸੇ ਹੀ ਬਿਆਨ ਦੇ ਜਾਂਦੇ ਆ। ਹੋ ਸਕਦਾ ਕਿ ਉਹ ਅਸਤੀਫਾ ਮਨਜ਼ੂਰ ਵੀ ਕਰ ਜਾਣ, ਕਿਉਂਕਿ ਚਰਨਜੀਤ ਸਿੰਘ ਚੰਨੀ ਵਾਲਾ 2 ਕਰੋੜ ਵਾਲਾ ਬੰਦਾ ਵੀ ਉਹਨਾਂ ਨੇ ਪੇਸ਼ ਕਰਤਾ ਸੀ, ਉਹ ਵੀ ਬਾਅਦ 'ਚ ਪਤਾ ਨਹੀਂ ਕਿੱਧਰ ਗਿਆ। ਉਹ ਮਤਲਬ ਜਦੋਂ ਟਵੀਟ ਕਰਦੇ ਆ, ਪਤਾ ਨਹੀਂ ਕੀ ਸੋਚ ਕੇ ਕਰਦੇ ਆ ਜਾਂ ਲਿਖਦੇ ਆ ਕੀ ਸੋਚ ਕੇ। ਤੁਸੀਂ ਇੱਕ ਦੇਖੋ, ਉਹ ਬਠਿੰਡੇ ਆਏ, ਮਤਲਬ ਮੈਂ ਇਹ ਤੇ ਵੀ ਆਉਂਗਾ ਗੱਲ ਤੇ, ਉਹ ਆ ਕੇ ਬਠਿੰਡੇ ਦੇ ਸ਼ਹਿਰ 'ਚ ਆਏ ਆ। ਦੇਖੋ, ਉਹ ਉਹ ਜਗ੍ਹਾ ਤੇ ਆਏ ਆ ਜਿੱਥੇ ਬਠਿੰਡੇ ਇੱਕ ਬਹੁਤ ਵੱਡਾ ਕਤਲ ਹੋਇਆ ਸੀ, ਮਾਰ ਰੋਡ ਦੇ ਪ੍ਰਧਾਨ ਮੇਲੇ ਦਾ ਜਿਹੜਾ ਉਹ ਇੱਥੇ ਕਤਲ ਹੋਇਆ ਸੀ। ਉਹਦੇ ਤੇ ਉਹਨਾਂ ਨੇ ਦੋ ਸ਼ਬਦ ਨਹੀਂ ਲਿਖੇ ਸੀ ਉਦੋਂ ਵੀ ਯਾਰ ਵੀ ਇਹਦੀ ਕੋਈ ਨਹੀਂ। ਮੁੱਖ ਮੰਤਰੀ ਇਹ ਕਹਿੰਦੇ ਕਿ ਮਾਮਲੇ ਦੀ ਜਾਂਚ ਕਰਵਾਈ ਜਾ ਰਹੀ ਹੈ, ਬਣਦੇ ਦੋਸ਼ੀਆਂ ਤੇ ਕਾਰਵਾਈ। ਉਹਨਾਂ ਨੇ ਇਹ ਤੱਕ ਵੀ ਟਵੀਟ, ਜਿਹੜੇ ਗੱਲ-ਗੱਲ ਤੇ ਮਲੂਕਾ ਸਾਹਿਬ ਦੀ ਨੂੰਹ ਨੂੰ ਟਿੱਚਰਾਂ ਕਰ ਰਹੇ ਆ ਜਾਂ ਉਹਨਾਂ ਤੇ ਐਂ ਤੰਜ ਕੱਸ ਰਹੇ ਆ, ਉਦੋਂ ਉਹਨਾਂ ਨੇ ਇੱਕ ਟਵੀਟ ਤੱਕ ਨਹੀਂ ਕੀਤਾ। ਕੱਲ੍ਹ ਹੁਣ ਉਸੇ ਜਗ੍ਹਾ ਤੇ ਆਏ ਆ, ਉੱਥੋਂ ਦੀ ਲੰਘੇ ਆ। ਜਿਹੜੇ ਬਾਜ਼ਾਰ ਦੇ ਵਿੱਚ ਉਹਨਾਂ ਦਾ ਰੋਡ ਸ਼ੋਅ ਸੀ, ਉਹ ਬਾਜ਼ਾਰ ਅਜਿਹਾ ਬਾਜ਼ਾਰ ਆ ਬਠਿੰਡੇ ਦਾ, ਧੋਬੀ ਬਾਜ਼ਾਰ, ਜਿੱਥੇ ਤੁਸੀਂ ਆਮ ਦਿਨ 'ਚ ਜਾਓ ਨਾ, ਤਿਲ ਸਿੱਟਣ ਨੂੰ ਥਾਂ ਵੀ ਨਹੀਂ ਹੁੰਦੀ, ਭੀੜ ਇੰਨੀ ਜ਼ਿਆਦਾ ਹੁੰਦੀ ਹੈ। ਬਾਜ਼ਾਰ ਖਾਲੀ ਕਰਾਏ, ਦੁਕਾਨਦਾਰਾਂ ਦੇ ਦੋ ਦੋ ਦਿਨ ਪਹਿਲਾਂ ਚੈਕਿੰਗ ਹੋਈ ਵੀ ਕਿਸੇ ਕੋਲੇ ਕੋਈ ਮੋਟਰਸਾਈਕਲ ਆ ਉਹ ਵੀ ਪਾਸੇ ਲਾਉਣਾ, ਜੇ ਕੋਈ ਅਸਲਾ ਉਹ ਵੀ ਨਹੀਂ ਲੈ ਕੇ ਆਉਣਾ, ਜੇ ਕੋਈ ਤੁਹਾਡਾ ਗਾਹਕ ਅਸਲਾ ਲੈ ਕੇ ਆ ਗਿਆ ਉਹ ਵੀ ਨਹੀਂ ਅਸੀਂ ਵੜਨ ਦੇਣਾ, ਠੀਕ ਹੈ। ਇਸ ਤਰੀਕੇ ਨਾਲ ਕਰਕੇ ਉੱਥੇ ਦੀ ਰੋਡ ਸ਼ੋਅ ਕੱਢਿਆ ਤੇ ਉੱਥੇ ਬਿਆਨ ਕੀ ਦਿੰਦੇ ਆ? ਪਹਿਲੀ ਗੱਲ ਤਾਂ ਉਹ ਹਰਸਿਮਰਤ ਦੀਆਂ ਨਕਲਾਂ ਲਾਉਂਦੇ ਆ, ਵੇਖੋ ਰੋਈ ਜਾਂਦੀ ਆ, ਉਹ ਕਰੀ ਜਾਂਦੀ ਆ। ਜਿਹੜਾ ਬਠਿੰਡੇ ਦਾ ਵਪਾਰੀ ਆ, ਫਿਰ ਉਹ ਕਹਿੰਦੇ ਆ ਕਿ ਸੁੱਖ ਵਿਲਾਸ ਨੂੰ ਮੈਂ ਢਾਹ ਦੇਣਾ, ਸਕੂਲ ਬਣਾ ਦੇਣਾ, ਪਹਿਲਾ ਸਕੂਲ ਹੋਵੇਗਾ, ਪਹਿਲਾ ਸਕੂਲ ਜਿਹਦੇ ਹਰ ਕਮਰੇ ਨਾਲ ਹੋਵੇਗਾ ਪੂਲ। ਮਤਲਬ ਉਹਨਾਂ ਨੇ ਇਹ ਡਾਇਲੌਗ ਮਾਰਿਆ। ਬਠਿੰਡੇ ਦੇ ਵਪਾਰੀਆਂ ਨੇ ਕੀ ਲੈਣਾ ਸੁੱਖ ਵਿਲਾਸ ਢਵੇ ਨਾ ਢਵੇ? ਬਠਿੰਡੇ ਦੇ ਵਪਾਰੀਆਂ ਨੇ ਕੀ ਲੈਣਾ ਕਿ ਹਰਸਿਮਰਤ ਰੋਵੇ ਨਾ ਰੋਵੇ? ਬਠਿੰਡੇ ਦੇ ਵਪਾਰੀਆਂ ਨੇ ਜਿਹੜੀ ਆਪਦੀ ਲਾ ਐਂਡ ਆਰਡਰ ਆ ਉਹਦੇ ਬਾਰੇ ਉਹਨਾਂ ਤੋਂ ਕੋਈ ਦੱਸਿਆ ਵੀ ਭਾਈ ਅਸੀਂ ਉਹਦੀ ਸਥਿਤੀ ਹੋਰ ਵਧੀਆ ਕਰ ਰਹੇ ਹਾਂ, ਤੁਹਾਡੇ ਵਪਾਰੀਆਂ ਤੋਂ ਗੈਂਗਸਟਰ ਪੈਸੇ ਨਹੀਂ ਮੰਗਣਗੇ, ਤੁਹਾਡੇ ਵਪਾਰੀਆਂ ਨੂੰ ਦਿਨ ਦਿਹਾੜੇ ਗੋਲੀਆਂ ਨਹੀਂ ਵੱਜਣਗੀਆਂ? ਇੱਕ ਵੀ ਬਿਆਨ ਉਸ ਬਾਜ਼ਾਰ 'ਚ ਖੜ ਕੇ, ਜਿਹੜਾ ਕਿ ਵਪਾਰੀਆਂ ਦਾ ਗੜ੍ਹ ਹੈ, ਇੱਕ ਵੀ ਬਿਆਨ ਵਪਾਰੀਆਂ ਦੇ ਹੱਕ 'ਚ ਤੁਸੀਂ ਕੱਢ ਕੇ ਦਿਖਾਓ। ਮਤਲਬ
ਵੀ ਜਿਵੇਂ ਤੁਸੀਂ ਕਿਹਾ ਵੀ ਜਿੱਧਰ ਫੋਕਸ ਕਰਨਾ ਚਾਹੀਦਾ ਉੱਧਰ ਘੱਟ ਹੈ, ਦੂਜੇ ਪਾਸੇ ਵੱਧ ਹੈ।
ਜਿਨ੍ਹਾਂ ਦੇ ਤੁਸੀਂ ਵੋਟਾਂ ਲੈਣ ਆਏ ਹੋ ਉਹਨਾਂ ਨੂੰ ਕੁਛ ਨਾ ਕੁਛ ਕਹੋਗੇ। ਉਹਨਾਂ ਨੇ ਜਿਹੜਾ ਮੈਂ ਤੁਹਾਨੂੰ ਦੱਸਦਾ, ਜਿਹੜੀਆਂ ਆਹ ਟੀਚਰਾਂ ਇਹ ਚੀਜ਼ਾਂ ਇਹ ਆਮ ਪਿੰਡਾਂ ਦੇ ਲੋਕਾਂ ਨੂੰ ਤਾਂ ਠੀਕ ਲੱਗਦੀਆਂ ਹੁੰਦੀਆਂ, ਪਰ ਸ਼ਹਿਰੀ ਲੋਕ ਇਹਨਾਂ ਚੀਜ਼ਾਂ ਦੇ ਖੁਸ਼ ਨਹੀਂ ਹੁੰਦੇ ਹੁੰਦੇ।
ਤੁਸੀਂ ਕਿਹਾ ਵੀ ਫੋਕਸ ਹੋਰ ਪਾਸੇ ਹੈ, ਜਿਵੇਂ ਮੈਂ ਉਹ ਮੁੱਦੇ ਦੀ ਗੱਲ ਕੀਤੀ। ਹੁਣ ਦੋ ਤਰ੍ਹਾਂ ਦੀਆਂ ਗੱਲਾਂ ਚੱਲ ਰਹੀਆਂ, ਕਹਿੰਦੇ ਹੋ ਸਕਦਾ ਕਿਉਂਕਿ ਅਥਾਰਟੀ ਹੈ ਫਿਲਹਾਲ ਇਹਨਾਂ ਕੋਲ, ਔਰ ਹੋ ਸਕਦਾ ਜੇਕਰ ਉਮੀਦਵਾਰੀ ਉਹਨਾਂ ਦੀ ਰੱਦ ਹੋ ਜਾਂਦੀ ਹੈ ਕਿ ਉਹਨਾਂ ਨੇ ਹਾਲੇ ਤੇ IAS ਨੇ, ਹਾਲਾਂਕਿ ਬੀਬਾ ਜੀ ਤਾਂ ਕਹਿ ਚੁੱਕੇ ਆ ਕਿ ਰੋਕ ਹੀ ਨਹੀਂ ਸਕਦੇ, ਕੋਈ ਪ੍ਰਭਾਵ ਨਹੀਂ ਪੈਣਾ ਟੈਕਨੀਕਲੀ ਨਾ ਕਾਨੂੰਨੀ ਤੌਰ ਤੇ।
ਹਾਂ ਬਿਲਕੁਲ ਹੈ, ਬਿਲਕੁਲ
ਜੇ ਉਮੀਦਵਾਰੀ ਰੱਦ ਹੁੰਦੀ ਹੈ ਕੱਲ ਨੂੰ, ਫਿਰ ਬੀਬਾ ਜੀ ਰਾਹ ਅਖਤਿਆਰ ਕਰਨਗੇ ਕਿ ਹੁਣ ਅਦਾਲਤ ਦਾ ਸਹਾਰਾ ਲਿਆ ਜਾਵੇ?
ਨਹੀਂ, ਬਿਲਕੁਲ। ਜੇ ਉਮੀਦਵਾਰੀ ਰੱਦ ਹੁੰਦੀ ਹੈ, ਮੰਨ ਲਓ ਰਿਟਰਨਿੰਗ ਅਫਸਰ ਆਪਣੇ ਜਿਹੜੇ ਆ ਡਿਪਟੀ ਕਮਿਸ਼ਨਰ ਹੁੰਦੇ ਆ ਇਹਨਾਂ ਦਿਨਾਂ ਦੇ ਵਿੱਚ, ਉਹ ਉਮੀਦਵਾਰੀ ਰੱਦ ਕਰਦੇ ਆ। ਉਹ ਨੋਮੀਨੇਸ਼ਨ ਕਰਨ ਜਾਂਦੇ ਤਾਂ ਉਮੀਦਵਾਰੀ ਰੱਦ ਕਰ ਦਿੰਦੇ ਕਿ ਤੁਸੀਂ IAS ਅਫਸਰ ਹੋ, ਤੁਸੀਂ ਫਾਰਮ ਜਿਹੜੇ ਆ ਨਹੀਂ ਅਪਲਾਈ ਕਰ ਸਕਦੇ।
ਕਿਉਂਕਿ ਡਿਪਟੀ ਕਮਿਸ਼ਨਰ ਨੇ ਹੁਕਮ ਤੇ ਆਖਰਕਾਰ ਇਹਨਾਂ ਦਾ ਹੀ ਮੰਨਣਾ ਨਾ ਬੇਸ਼ੱਕ ਚੋਣ।
ਇਹਨਾਂ ਨੇ ਮੰਨਣਾ, ਬਿਲਕੁਲ ਬਿਲਕੁਲ। ਤੇ ਜੇ ਉਹ ਕੈਂਸਲ ਵੀ ਕਰਦੇ ਆ ਤਾਂ ਉਹ ਹਾਈ ਕੋਰਟ ਚਲੇ ਜਾਣਗੇ। ਦੇਖੋ ਹੱਲ ਤਾਂ ਉਹਨਾਂ ਨੂੰ ਮਿਲ ਹੀ ਜਾਣਾ। ਫਿਰ ਉਦੋਂ ਗਾਂਹ ਜਾ ਕੇ ਇਹਨਾਂ ਦੇ ਉਹ ਭੱਤੇ ਰੋਕ ਸਕਦੇ ਆ, ਇਹਨਾਂ ਨੂੰ ਜਿਹੜੇ ਪੈਸੇ ਮਿਲਣੇ ਆ ਉਹ ਰੋਕ ਸਕਦੇ ਆ, ਉਹ ਵੀ ਉੱਥੋਂ ਜਾ ਕੇ ਲੈ ਲੈਣਗੇ। ਪਰ ਉਦੋਂ ਪਹਿਲਾਂ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਕਿ ਉਹ ਉਮੀਦਵਾਰ ਕਿਹਦੇ ਨੇ ਇਹ ਗੱਲ ਦਾ ਮਾਨ ਸਾਹਿਬ ਨੂੰ ਹੀ ਪਤਾ। ਉਹ ਉਮੀਦਵਾਰ ਨੇ BJP ਦੇ, ਤੇ BJP ਬੈਠੀ ਹੈ ਸੈਂਟਰ ਦੇ ਵਿੱਚ। ਤੇ ਜਦੋਂ BJP ਕੰਨ ਮਰੋੜਦੀ ਹੈ ਨਾ, ਫਿਰ ਸਾਰੇ ਉਹੀ ਮਾਨ ਸਾਹਿਬ ਨੇ, ਜਦੋਂ ਚੰਨੀ ਸਾਹਿਬ ਮੋਦੀ ਸਾਹਿਬ ਇੱਥੇ ਆਏ ਸੀ ਤਾਂ ਚੰਨੀ ਸਾਹਿਬ ਨੇ ਕਿਹਾ ਸੀ ਫਿਰ ਕੀ ਹੋ ਗਿਆ ਯਾਰ, ਜੇ ਰੋਕ ਲਿਆ ਤਾਂ ਰੋਕ ਲਿਆ, ਕੋਈ ਏਡੀ ਗੱਲ ਨਹੀਂ, ਮੈਂ ਆਪਦੇ ਕਿਸਾਨ ਨਹੀਂ ਕੁੱਟਣੇ। ਉਹੀ ਮਾਨ ਸਾਹਿਬ ਨੇ ਜਦੋਂ ਮੋਦੀ ਸਾਹਿਬ ਉਦੋਂ ਬਾਅਦ ਆਉਂਦੇ ਤਾਂ ਮਾਫੀ ਮੰਗਦੇ ਆ ਕਿ ਜੀ ਅਸੀਂ ਮਾਫੀ ਮੰਗਦੇ ਆ ਪੰਜਾਬ ਦੀ ਤਰਫੋਂ ਕਿ ਤੁਹਾਨੂੰ ਉੱਥੇ ਰੋਕਿਆ ਗਿਆ। ਮਤਲਬ ਇੱਕ ਮੁੱਖ ਮੰਤਰੀ ਦਾ ਸਟੈਂਡ ਜੋ ਦੂਜੇ ਮੁੱਖ ਮੰਤਰੀ BJP ਸਾਹਮਣੇ ਆਏ ਝੁਕ ਸਕਦੇ ਆ, ਤਾਂ ਇਹ ਜਦੋਂ ਜਦੋਂ ਉੱਤੋਂ ਕੰਨ ਮਰੋੜਦੇ ਆ ਨਾ, ਫਿਰ ਮੁੱਖ ਮੰਤਰੀ ਸਾਹਿਬ, ਮੈਨੂੰ ਲੱਗਦਾ ਕਿ ਮੁੱਖ ਮੰਤਰੀ ਸਾਹਿਬ ਬਸ ਲੋਕਾਂ ਨੂੰ ਉਲਝਾਉਣ ਲਈ, ਜਿਵੇਂ ਕਦੇ ਸੁਖਬੀਰ ਬਾਦਲ ਦੀ ਫੋਟੋ ਪਾਤੀ ਰੰਗ ਲੱਗੇ ਜੇ ਵਾਲੀ ਵੀ ਆਹ ਦੇਖੋ ਜੀ ਆਹ ਬੰਦਾ, ਇਹ ਉਸੇ ਤਰੀਕੇ ਦੀਆਂ ਚਰਚਾਵਾਂ। ਚੰਨੀ ਸਾਹਿਬ ਵਾਲਾ ਮੁੱਦਾ, ਕੈਪਟਨ ਸਾਹਿਬ ਦੀ ਅਰੂਸਾ, ਮੈਨੂੰ ਲੱਗਦਾ ਅੱਜ ਕੈਪਟਨ ਸਾਹਿਬ ਦਾ ਵੀ ਮਾਮਲਾ ਇਹਨਾਂ ਨੇ ਲੈ ਕੇ ਆਂਦਾ ਕਿ ਉਹ ਉਹਨਾਂ ਦੀਆਂ ਕੋਈ ਅਬਦਾਲੀ ਸੀ ਖਣੀ ਕੋਈ ਰਿਸ਼ਤੇਦਾਰ ਇਹੋ ਜਿਹਾ ਕੁਛ ਸੀ। ਮਤਲਬ ਲੋਕਾਂ ਨੇ ਕੀ ਲੈਣਾ, ਕੋਈ ਅਬਦਾਲੀ ਦਾ ਰਿਹਾ ਹੋਵੇ, ਕੋਈ ਕਿਸੇ ਦਾ ਰਿਹਾ ਹੋਵੇ, ਲੋਕਾਂ ਨੇ ਲੈਣਾ ਹੈਗਾ ਕੰਮਾਂ ਤੋਂ। ਤੇ ਜਿਹੜੀ ਪਰਮਪਾਲ ਕੌਰ ਦੀ ਜਿਹੜੀ ਆ, ਉਹ ਦੇਖੋ ਜੀ ਅੱਜ ਨਹੀਂ ਤਾਂ ਕੱਲ ਉਹਨਾਂ ਦੀ ਨੋਮੀਨੇਸ਼ਨ ਤਾਂ ਇੱਥੇ ਫਾਈਲ ਹੋਣੀ ਹੋਣੀ ਹੈ, ਕੋਰਟ ਰਾਹੀਂ ਹੋ ਜਾਊਗੀ। ਜੇ ਮਾਨ ਸਾਹਿਬ ਮੰਨ ਜਾਣਗੇ ਤਾਂ ਉਹ ਕਹਿੰਦੇ ਨੇ ਇੱਜ਼ਤ ਨਾਲ ਕਿਤੇ ਨਾ ਕਿਤੇ ਹਾਰ ਦਾ ਸਾਹਮਣਾ ਮਾਨ ਸਾਹਿਬ ਨੂੰ ਦੇਖਣਾ ਪੈਣਾ ਮਾਮਲੇ 'ਚ,
ਕਿਉਂਕਿ ਪਰਮਪਾਲ ਕੌਰ ਨੇ ਜਿਸ ਹਿਸਾਬ ਨਾਲ ਬਿਆਨ ਸਾਂਝਾ ਕੀਤਾ ਉਹ ਤਾਂ ਪੂਰੇ ਕੌਨਫੀਡੈਂਸ 'ਚ ਨਜ਼ਰ ਆ ਰਹੇ ਆ ਕਿ ਕਿਉਂਕਿ ਉਹਨਾਂ ਨੂੰ ਸ਼ਾਇਦ ਪਤਾ ਹੈ ਕਿ ਮੈਨੂੰ ਉੱਤੋਂ ਧਾਰੀ ਝੰਡੀ।
ਇੱਕ ਨਾ ਕਿਆ ਕਹਾਵਤ ਹੈ ਵੀ ਕੱਟਾ ਤਿੰਗੜ ਦਾ ਕਿੱਲੇ ਦੇ ਜ਼ੋਰ ਤੇ। ਉਹਨਾਂ ਨੂੰ ਪਤਾ ਮੇਰਾ ਕਿੱਲਾ ਕਿਹੜਾ, ਤੇ ਉਹਨਾਂ ਨੇ ਤਿੰਗੜਨਾ ਹੀ ਆ, ਉਹਨਾਂ ਦਾ ਕਿੱਲਾ BJP ਵਾਲਾ, ਤੇ ਉਹ ਕਿਉਂ ਨਾ ਤਿੰਗੜਨਗੇ? ਮਾਨ ਸਾਹਿਬ ਦਾ ਕਿੱਲਾ ਤਾਂ ਬਹੁਤ ਛੋਟਾ ਹੈ। ਮਾਨ ਸਾਹਿਬ ਦਾ ਤਾਂ ਜਿਹੜਾ ਕਿੱਲਾ ਸੀ ਉਹ ਵੀ ਜੇਲ੍ਹ 'ਚ ਬੈਠਾ ਹੈ, ਤੇ ਉਹਨਾਂ ਦਾ ਕਿੱਲਾ ਜਿਹੜਾ BJP ਵਾਲਾ, ਤੇ ਉਹ ਇਹਨਾਂ ਨੂੰ ਇਹਨਾਂ ਦੀ ਕੋਈ ਪਰਵਾਹ ਨਹੀਂ, ਉਹ ਲੈ ਹੀ ਜਾਣਗੇ ਸਾਰਾ।